T V A H I twenty four news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਧਾਰੀਵਾਲ ਇਲਾਕੇ ਅੰਦਰ ਚੋਰਾਂ ਨੇ ਪਾਈ ਦਹਿਸ਼ਤ, ਇੱਕ ਰਾਤ ਵਿੱਚ ਪੰਜ ਦੁਕਾਨਾਂ ਦੇ ਤਾਲੇ ਤੋੜੇ। ਚੋਰ ਨਗਦੀ ਅਤੇ ਕੀਮਤੀ ਕੱਪੜੇ ਚੋਰੀ ਕਰਕੇ ਹੋਏ ਫਰਾਰ, ਪੁਲਿਸ ਜਾਂਚ ਵਿੱਚ ਜੁਟੀ। ਮਿਸ਼ਨ ਹਸਪਤਾਲ ਰੋਡ ਧਾਰੀਵਾਲ ਸਥਿਤ ਅਰਨਫ ਆਹਿਲ ਗਾਰਮੈਂਟ ਦੇ ਮਾਲਕ ਰਜੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੈ। ਜਦ ਦੁਕਾਨ ਤੇ ਆ ਕੇ ਵੇਖਿਆ ਤਾਂ ਚੋਰਾਂ ਵੱਲੋਂ ਕੀਮਤੀ ਜੈਕਟਾਂ ਅਤੇ ਕਾਊਂਟਰ ਚੋਰੀ ਕਰ ਲਿਆ, ਜਿਸ ਨਾਲ ਕਰੀਬ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਇਸੇ ਤਰ੍ਹਾਂ ਹੀ ਆਰ ਕੇ ਆਪਟੀਕਲ ਦੇ ਦੁਕਾਨ ਦੇ ਮਾਲਕ ਗਗਨ ਕੁਮਾਰ ਨੇ ਦੱਸਿਆ ਕਿ ਉਸ ਨੂੰ ਨੇੜਲੇ ਦੁਕਾਨਦਾਰ ਨੇ ਫੋਨ ਕਰਕੇ ਸੂਚਿਤ ਕੀਤਾ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹਨ। ਜਦ ਕਿ ਆ ਕੇ ਵੇਖਿਆ ਤਾਂ ਗੱਲੇ ਵਿੱਚ ਪਏ ਕਰੀਬ ਪੰਦਰਾਂ ਹਜ਼ਾਰ ਰੁਪਏ ਗਾਇਬ ਹੋ ਗਏ ਸਨ, ਜੋ ਚੋਰਾਂ ਵੱਲੋਂ ਚੋਰੀ ਕੀਤੇ ਗਏ।
ਤੇ ਨਾ ਹੀ ਕੋਈ ਚੌਂਕੀਦਾਰ ਨਾ।
ਇਸੇ ਤਰ੍ਹਾਂ ਹੀ ਸਮਾਰਟ ਆਪਟੀਕਲ ਦੇ ਮਾਲਕ ਮਨਜੀਤ ਸਿੰਘ ਗੁੱਲੂ ਮੋਬਾਈਲ ਰਿਪੇਅਰ ਅਤੇ ਯਾਦਵ ਟੈਲੀਕਾਮ ਨਾਮਕ ਦੁਕਾਨਦਾਰਾਂ ਨੇ ਵੀ ਦੱਸਿਆ ਕਿ ਉਹਨਾਂ ਦੀ ਦੁਕਾਨਾਂ ਦੇ ਤਾਲੇ ਤੋੜ ਕੇ ਫਰੋਲਾ ਫਰਾਲੀ ਕੀਤੀ ਗਈ ਅਤੇ ਨਕਦੀ ਚੋਰੀ ਕੀਤੀ।
ਉਹਦੇ ਬੰਦਾ ਨਹੀਂ ਬੋਲਣਾ, ਕਰ ਲੈਂਦੇ ਉਹਨਾਂ ਨੂੰ।
ਪੀੜਤ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੇ ਨਾਰਾਜ਼ਗੀ ਜ਼ਾਹਿਰ ਕਰਦੇ ਕਿਹਾ ਕਿ ਕੋਈ ਵੀ ਦੁਕਾਨਦਾਰ ਜਾਂ ਵਪਾਰੀ ਸੁਰੱਖਿਅਤ ਨਹੀਂ। ਪੁਲਿਸ ਪਾਰਟੀ ਸਮੇਤ ਪਹੁੰਚੇ ਜਾਂਚ ਅਧਿਕਾਰੀ ਨੇ ਬਿਨਾਂ ਕੈਮਰੇ ਸਾਹਮਣੇ ਆਏ ਕਿਹਾ ਕਿ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇਗਾ। ਵੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ ਜੇ?
ਤੇ ਮੇਰੀ ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਨੂੰ ਸਵੇਰੇ ਪਤਾ ਚੱਲਿਆ ਕਿ ਮੇਰੀ ਦੁਕਾਨ 'ਤੇ ਚੋਰੀ ਹੋ ਗਈ ਹੈ ਤੇ ਮੇਰੀ ਦੁਕਾਨ ਦਾ ਨਾਮ ਹੈ ਅਰਨਫ ਆਇਲ ਗਾਰਮੈਂਟਸ ਤੇ ਨਾਲ ਦਸ਼ਮੇਸ਼ ਹਸਪੀਟਲ ਪੈਂਦਾ ਵਾ। ਜਦੋਂ ਸਾਨੂੰ ਪਤਾ ਚੱਲਿਆ, ਉਸੇ ਟਾਈਮ ਅਸੀਂ ਫਟਾਫਟ ਆ ਕੇ ਦੇਖਿਆ ਕਿ ਤੇ ਸਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਸੀਗਾ ਤੇ ਸਾਡੀ ਕਾਊਂਟਰ ਚੋਰੀ ਹੋਇਆ ਪਿਆ ਤੇ ਸਾਡੇ ਗਰਮ ਸਰਦੀਆਂ ਦੇ ਕੱਪੜੇ ਸਾਰੇ ਚੋਰੀ ਹੋਏ ਆ, ਕੀ ਜੈਕਟਾਂ, ਕੀ ਲੌਂਗ,
ਕੱਪੜੇ ਵਗੈਰਾ, ਜੈਕਟਾਂ ਵਗੈਰਾ, ਲੌਂਗ ਕੋਟ ਵਗੈਰਾ, ਜੋ ਜੋ ਉਹਨਾਂ ਦੇ ਹੱਥ 'ਚ ਲੱਗਿਆ ਉਹ ਲੈ ਗਏ ਉਹ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਜੈਕਟਾਂ ਦਾ ਤੇ ਲੌਂਗ ਕੋਟ ਦਾ ਤੇ ਮੁੱਲ ਹੁੰਦਾ ਜ਼ਿਆਦਾ।
ਜੈਕਟਾਂ ਵਗੈਰਾ ਸਾਰਾ ਕੁਝ ਜਿੰਨੀ ਸਰਦੀ ਦਾ ਤੇ ਉਹ ਸਾਰਾ ਸਮਾਨ ਚੁੱਕ ਕੇ ਲੈ ਗਏ ਸਾਡਾ।
ਕਰੀਬ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੇ?
ਕਰੀਬ ਨੁਕਸਾਨ ਸਾਡਾ ਇਹ ਚੰਗੀ ਤਰ੍ਹਾਂ ਦੇਖਿਆ ਨਹੀਂ, ਫਿਰ ਵੀ ਅੰਦਾਜ਼ਾ ਹੈਗਾ ਵਾ ਕਿ ਵੀਹ ਪੱਚੀ ਹਜ਼ਾਰ ਦਾ ਸਾਡਾ ਨੁਕਸਾਨ ਹੋ ਗਿਆ।
ਵੀਹ ਕੁ ਹਜ਼ਾਰ ਰੁਪਏ ਦਾ, ਵੀਹ ਪੱਚੀ ਹਜ਼ਾਰ ਦਾ ਤੇ ਹੋ ਗਿਆ ਸਾਡਾ ਨੁਕਸਾਨ।
ਇਹਦੇ ਸਬੰਧ 'ਚ ਕੋਈ ਥਾਣਾ ਧਾਰੀਵਾਲ ਕੀਤੀ ਕੰਪਲੇਂਟ?
ਅਜੇ ਜੀ ਉਹ ਆਏ ਆ, ਦੇਖੇ ਆ ਬਸ, ਬਾਕੀ ਆਈ ਐਪਲੀਕੇਸ਼ਨ ਲਿਖ ਕੇ ਦੇਣ ਲੱਗੇ ਆ ਕਿ ਉਹਦੀ ਚੰਗੀ ਤਰ੍ਹਾਂ ਕਾਰਵਾਈ ਹੋਏ, ਜੋ ਸਾਡਾ ਨੁਕਸਾਨ ਹੋਇਆ ਹੈ ਚੋਰਾਂ ਨੂੰ ਫੜ ਕੇ ਸਾਡਾ ਬਰਾਮਦ ਕੀਤਾ ਜਾਏ।
ਹੂੰ
ਸਾਡਾ ਬਰਾਮਦ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਡੇ ਦੁਕਾਨ ਤੇ ਚੋਰੀ ਹੋ ਗਈ? ਕਿੱਦਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ?
ਸਭ ਨੂੰ ਸਾਨੂੰ
ਐਕਚੁਅਲੀ ਸਭ ਤੋਂ ਪਹਿਲੇ ਸਾਨੂੰ ਫੋਨ ਆਇਆ ਮੇਰੇ ਜੇਠ ਦਾ, ਇਹਨਾਂ ਦੇ ਬ੍ਰਦਰ ਦਾ, ਵੱਡੇ ਨਾ, ਤੇ ਉਹ
ਬ੍ਰਦਰ ਦਾ ਬ੍ਰਦਰ ਦਾ ਫੋਨ ਆਇਆ ਕਿ ਤੁਸੀਂ ਅੱਜ ਸਵੇਰੇ ਦੁਕਾਨ ਖੋਲ੍ਹ ਲਈ। ਫਿਰ ਉਹਨਾਂ ਨੇ ਦੱਸਿਆ ਕਿ ਤੁਹਾਡਾ ਦੁਕਾਨ ਦਾ ਸ਼ਟਰ ਖੁੱਲ੍ਹਿਆ ਹੋਇਆ।
ਉਹਨਾਂ ਨੂੰ ਵੀ ਕਿਸੇ ਨੇ ਕਿਹਾ ਵੀ ਅੱਗੋਂ ਵੀ ਤਾਂ ਦੁਕਾਨ ਅੱਜ ਛੇਤੀ ਖੋਲ ਲਿੱਤੀ ਦੁਕਾਨ ਤੁਹਾਡੇ ਬ੍ਰਦਰ ਨੇ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਤਦ ਕਰਕੇ।
ਤੇ
ਕਿੰਨੇ ਵਜੇ ਫੋਨ ਆਇਆ ਤੁਹਾਨੂੰ?
ਇਹ ਅੱਠ ਕੁ ਵਜੇ ਦੇ ਕਰੀਬ ਆਇਆ।
ਸਾਨੂੰ ਆਇਆ ਸੀਗਾ ਅੱਠ ਪੌਣੇ ਅੱਠ ਦੇ ਕਰੀਬ ਆਇਆ।
ਹਾਂ, ਅੱਠ ਪੌਣੇ ਅੱਠ ਦੇ ਕਰੀਬ।
ਕੀ ਮੰਗ ਕਰਦੇ ਪ੍ਰਸ਼ਾਸਨ ਕੋ?
ਹਾਂਜੀ, ਮੰਗ ਇਹ ਕਰਦੇ ਆ ਕਿ ਜੋ ਸਾਡਾ ਨੁਕਸਾਨ ਹੋਇਆ ਵਾ ਉਹ ਬਰਾਮਦ
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ?
ਉਹ ਨਾਲੇ ਉਹ ਭਰਪਾਈ ਕਰੋ ਤੇ ਜਿਹੜੇ ਚੋਰ ਆ ਨਾ, ਇਹਨਾਂ ਨੂੰ ਸਾਰਿਆਂ ਨੂੰ ਫੜੋ, ਤੇ ਜਿਨ੍ਹਾਂ ਨੇ ਲੋਨ ਵਗੈਰਾ ਜਿਨ੍ਹਾਂ ਨੇ ਲੈ ਕੇ ਜਿਹੜੇ ਬੜੀ ਮੁਸ਼ਕਿਲ ਦੇ ਨਾਲ ਆਪਣਾ ਕੰਮ ਕੁੰਮ ਵੀ ਕਰਦੇ ਆ ਨਾ, ਤੇ ਉਹਨਾਂ ਵੱਲ ਵੇਖੋ ਤੇ ਕਿੰਨੀ ਮੁਸ਼ਕਿਲ ਦੇ ਨਾਲ ਕਰਦੇ ਆ ਕੰਮ।
ਸਾਨੂੰ ਮਿਲ ਜੇ, ਕਿਉਂਕਿ ਅਸੀਂ ਅੱਗੇ ਹੀ ਗਰੀਬ ਮਾਤੜ, ਅਸੀਂ ਅੱਗੇ ਗਰੀਬ, ਤੇ ਇਹੋ ਜਿਹੇ ਚੋਰਾਂ ਨੂੰ ਫੜ ਕੇ ਤੇ ਕਾਰਵਾਈ ਕੀਤੀ ਜਾਏ ਤੇ ਧਿਆਨ ਰੱਖਿਆ ਜਾਏ ਕਿ ਇੱਕ ਜਗ੍ਹਾ ਨਹੀਂ, ਹਰੇਕ ਜਗ੍ਹਾ ਚੋਰੀਆਂ ਹੋ ਰਹੀਆਂ ਤੇ ਇਹਨਾਂ ਦਾ ਧਿਆਨ ਰੱਖਿਆ ਜਾਏ।
ਹਰ ਇੱਕ ਜਗ੍ਹਾ ਚੋਰੀਆਂ ਹੋਣ।
ਇਸ ਤਰ੍ਹਾਂ ਦਾ ਗਰੀਬ ਬੰਦਾ ਉਸ ਤਰ੍ਹਾਂ ਹੀ ਮਰ ਜੇ ਜਿਸ ਤਰ੍ਹਾਂ ਹੀ ਚੋਰੀ ਹੋਣ ਲੱਗ।
ਹੋਰ ਹੋਰ ਵੀ ਦੁਕਾਨਾਂ ਤੇ ਚੋਰੀਆਂ ਹੋਈਆਂ? ਕਿੰਨੀਆਂ ਦੁਕਾਨਾਂ ਤੇ ਹੋਈਆਂ ਅੱਜ ਰਾਤ?
ਅੱਜ ਜੀ ਇੱਕ ਸਾਡੇ ਨਾਲ ਦੇ ਪੜੋਸੀਆਂ ਦੇ ਵੀ ਚਾਰ ਦੁਕਾਨਾਂ ਤੇ ਹੋਈਆਂ।
ਚਾਰ ਦੁਕਾਨਾਂ ਦੇ ਉੱਤੇ ਹੋ ਗਈਆਂ ਹੋਰ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੇ ਤੁਹਾਡੀ ਦੁਕਾਨ ਆ ਤੇ ਕਿੱਦਾਂ ਪਤਾ ਲੱਗਾ ਦੁਕਾਨ 'ਚ ਚੋਰੀ ਹੋ ਗਈ?
ਦੇਖੋ ਜੀ, ਅਸੀਂ ਤੇ ਰਹਿਣ ਵਾਲਾ ਮੈਂ ਗੁਰਦਾਸਪੁਰ ਦਾ ਜੀ। ਰਾਤੀ ਦੁਕਾਨ ਜਿਸ ਤਰ੍ਹਾਂ ਅੱਗੇ ਬੰਦ ਕਰਕੇ ਜਾਈਦਾ, ਉਸੇ ਤਰ੍ਹਾਂ ਚਲ ਕੇ ਚੱਲ ਗਏ ਘਰ। ਸਵੇਰੇ ਪਤਾ ਲੱਗਾ, ਲਾਗੋਂ ਗੁਆਂਢੀਆਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਤਾਲੇ ਟੁੱਟੇ ਦੇ ਆ। ਤੇ ਅਸੀਂ ਆ ਕੇ ਵੇਖਿਆ ਵਾ ਤੇ ਇੱਥੇ ਆ ਕੇ ਉਹਨਾਂ ਨੇ ਤਾਲੇ ਤੋੜ ਕੇ ਅੰਦਰੋਂ ਨਗਦ ਪੈਸੇ ਕੱਢ ਲਏ ਸਾਡੀ ਦੁਕਾਨ ਦੇ।
ਕਿੰਨਾ ਕਿੰਨ- ਕਿੰਨੇ ਪੈਸੇ ਲੈ ਗਏ ਜੀ ਨਗਦ ਨੂੰ?
ਨਗਦ ਕੋਈ ਪੰਦਰਾਂ ਹਜ਼ਾਰ ਰੁਪਇਆ ਗੱਲੇ 'ਚ ਪਿਆ ਦਾ ਜੀ।
ਹੋਰ ਵੀ ਕੋਈ ਨੁਕਸਾਨ ਹੋਇਆ ਜੀ?
ਹਜੇ ਤੱਕ ਤੇ ਦੇਖਿਆ ਅੰਦਰ, ਹਜੇ ਤੱਕ ਤੇ ਕੁਝ ਲੱਗਾ ਨਹੀਂ। ਹੁਣ ਬਾਕੀ ਦੁਕਾਨ ਤੇ ਚੰਗੀ ਤਰ੍ਹਾਂ ਵੇਖਾਂਗੇ, ਫਿਰ ਪਤਾ ਲੱਗੇਗਾ ਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਕੋਈ?
ਹਾਂਜੀ, ਪੁਲਿਸ ਪ੍ਰਸ਼ਾਸਨ ਆਈ ਹੈ ਜੀ, ਦੇਖਣੇ ਹੁਣ ਉਹਨਾਂ ਨੂੰ ਅਰਜੀ ਦੇਣ ਲੱਗੇ ਜੀ। ਦੇਖੋ ਹੁਣ ਅੱਗੇ ਪੁਲਿਸ ਪ੍ਰਸ਼ਾਸਨ ਕੀ ਕਰਦੀ ਹੈ ਜੀ।
ਹੂੰ ਤੇ ਕਿੱਥੇ ਤੁਹਾਡੀ ਦੁਕਾਨ ਆ, ਉਹਦਾ ਦੱਸ ਦਿਓ ਸਟੇਟਸ।
ਮੇਰੀ ਦੁਕਾਨ ਜੀ ਮਿਸ਼ਨ ਹਸਪਤਾਲ ਰੋਡ ਆ ਜੀ, ਓਪੋਜਿਟ ਮਿਸ਼ਨ ਸਕੂਲ ਆ ਜੀ, ਆਰ ਕੇ ਆਪਟੀਕਲ।
ਅੱਛਾ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗਗਨ ਕੁਮਾਰ ਆ ਜੀ।